ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਪਾਤਸ਼ਾਹ ਜੀ ਭਗਤਾਂ ਦੀ ਬਾਣੀ ਸਤਿਗੁਰੂ ਜੀ ਆਰੰਭ ਕਰਦੇ ਹਨ। ਗੌੜੀ ਰਾਗ ਦੇ ਵਿੱਚ ਅੱਜ ਭਗਤਾਂ ਦੀ ਬਾਣੀ ਦੇ ਸ਼ਬਦ ਆਰੰਭ ਹੋ ਰਹੇ ਹਨ। ਸਤਿਗੁਰੂ ਜੀ ਤਿੰਨ ਸੌ ਤੇਈ ਅੰਗ ਤੇ ਇਹ ਸ਼ਬਦ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਰਾਗ ਗੌੜੀ ਭਗਤਾਂ ਕੀ ਬਾਣੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ ਗੁਰ ਪ੍ਰਸਾਦ। ਪਾਤਸ਼ਾਹ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਥੋਂ ਭਗਤਾਂ ਦੀ ਬਾਣੀ ਦੀ ਆਰੰਭਤਾ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਠਾਕਰ ਅਕਾਲ ਪੁਰਖ ਇੱਕ ਸਰੂਪ ਹੈ। ਇੱਕ ਓੰਕਾਰ ਦਾ ਅਰਥ ਬਣਦਾ ਇੱਕੋ, ਇੱਕੋ ਦਾ ਹੀ ਸਾਰਾ ਬ੍ਰਹਿਮੰਡ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਸੱਤ, ਉਹ ਸੱਤ ਸਰੂਪ ਹੈ ਜਿਹੜਾ ਕਿ ਹਰ ਸਮੇਂ ਤੇ ਮੌਜੂਦ ਹੈ, ਜਿਹਨੂੰ ਕੋਈ ਮਾਰ ਨਹੀਂ ਸਕਦਾ। ਉਹਦੀ ਮੂਰਤ ਸੱਤ ਹੈ, ਉਹਦਾ ਨਾਮ ਜਿਹੜਾ ਹੈ ਉਹ ਸੱਤ ਸਰੂਪ ਹੈ, ਉਹ ਕਰਤਾ ਹੈ, ਕਰਤਾ ਧਰਤਾ ਮੋਹਰੀ ਹੈ ਸ੍ਰਿਸ਼ਟੀ ਦਾ। ਪੁਰਖ ਪਰਮੇਸ਼ਰ ਦਾ ਨਾਮ ਹੈ ਅਕਾਲ ਪੁਰਖ ਦਾ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦ ਕਿਰਪਾ ਦਾ ਨਾਮ ਹੈ। ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੀ ਭਾਈ ਹਰੀ ਦੀ ਪ੍ਰਾਪਤੀ ਹੈ ਜੀ। ਗੌੜੀ ਗੁਆਰੇਰੀ ਸ੍ਰੀ ਕਬੀਰ ਜੀਓ ਕੇ ਚੌਪਦੇ ਚੌਦਾਂ।
ਭਗਤ ਕਬੀਰ ਸਾਹਿਬ ਜੀ ਗੌੜੀ ਰਾਗ ਦੇ ਵਿੱਚ, ਗੌੜੀ ਗਵਾਰੇਰੀ ਰਾਗਣੀ ਦੇ ਵਿੱਚ ਭਗਤ ਜੀ ਚੌਪਦੇ ਸ਼ਬਦ ਉਚਾਰਨ ਕਰਦੇ ਹਨ। ਚੌਪਦੇ ਦਾ ਭਾਈ ਅਰਥ ਹੁੰਦਾ ਕਿ ਚਾਰ ਬੰਦਾਂ ਵਾਲੇ, ਜਿਸ ਸ਼ਬਦ ਦੇ ਵਿੱਚ ਚਾਰ ਤੁਕਾਂ ਦੇ ਬੰਦ ਹੋਣ ਉਹਨੂੰ ਚੌਪਦੇ ਕਹਿੰਦੇ ਹਨ। ਇਹ ਚੌਦਾਂ ਤੋਂ ਭਾਵ ਹੁੰਦਾ ਕਿ ਚੌਦਾਂ ਭਗਤ ਜੀ ਦੇ ਸ਼ਬਦ ਹਨ। ਚੌਪਦੇ ਤੋਂ ਅੱਗੇ ਚੌਦਾਂ ਲਫ਼ਜ਼ ਲਿਖਿਆ ਹੈ। ਇਹ ਚੌਦਾਂ ਦਾ ਅਰਥ ਬਣਦਾ ਕਿ ਭਗਤ ਕਬੀਰ ਸਾਹਿਬ ਜੀ ਦੇ ਚੌਦਾਂ ਕੁੱਲ ਸ਼ਬਦ ਹਨ ਇਸ ਰਾਗਣੀ ਦੇ ਵਿੱਚ। ਚੌਪਦੇ ਚਾਰ ਬੰਦਾਂ ਵਾਲੇ ਸ਼ਬਦ, ਚੌਦਾਂ ਸ਼ਬਦ ਭਗਤ ਜੀ ਉਚਾਰਨ ਕਰਦੇ ਹਨ ਜੀ। ਅਬ ਮੋਹਿ ਜਲਤ ਰਾਮ ਜਲ ਪਾਇਆ, ਰਾਮ ਉਦਕ ਤਨ ਜਲਤ ਬੁਝਾਇਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਸ਼੍ਰੋਮਣੀ ਭਗਤ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਉਚਾਰਨ ਕਰਦੇ ਹਨ। ਸ਼ਬਦ ਦੀ ਰਮਤਾ ਕਰਦੇ ਹੋਏ ਭਗਤ ਜੀ ਬਚਨ ਕਰਦੇ ਹਨ, ਅਬ ਮੋਹਿ ਜਲਤ ਰਾਮ ਜਲ ਪਾਇਆ, ਰਾਮ ਉਦਕ ਤਨ ਜਲਤ ਬੁਝਾਇਆ। ਭਗਤ ਜੀ ਕਹਿੰਦੇ ਬਹੁਤ ਸਮੇਂ ਤੋਂ ਖੋਜਦੇ ਲੱਭਦੇ ਲੱਭਦੇ ਉਹਦੀ ਪ੍ਰਾਪਤੀ ਹੋ ਗਈ। ਕਹਿੰਦੇ ਹੁਣ ਮੈਂ ਉਹਨੂੰ ਪ੍ਰਾਪਤ ਕਰ ਚੁੱਕਾ ਹਾਂ। ਬਹੁਤ ਸਮਾਂ ਤੋਂ ਲੱਭਦੇ ਰਹੇ, ਢੂੰਡਦੇ ਰਹੇ ਪ੍ਰਾਪਤੀ ਵਾਸਤੇ, ਪਰ ਗੁਰੂ ਨੇ, ਪਰਮੇਸ਼ਰ ਨੇ ਕਿਰਪਾ ਧਾਰੀ। ਭਗਤ ਜੀ ਕਹਿੰਦੇ ਅਬ ਮੋਹੇ ਉਹ ਮਾਲਕ ਨੂੰ ਪਾ ਲਿਆ, ਜਲਤ ਰਾਮ ਜਲ ਪਾਇਆ। ਭਗਤ ਜੀ ਕਹਿੰਦੇ ਉਹਨੂੰ ਪਾਉਣ ਦੇ ਨਾਲ ਰਾਮ ਨੂੰ, ਮਹਾਰਾਜ ਜੀ ਕਹਿੰਦੇ ਅੰਦਰ ਦੀ ਤ੍ਰਿਸ਼ਨਾ ਦਾ ਸੰਤਾਪ ਰੂਪੀ ਅੱਗ ਹੈ ਜਿਹੜੀ, ਉਹ ਸੱਚੇ ਨਾਮ ਦੇ ਜਲ ਦੇ ਨਾਲ ਭਗਤ ਜੀ ਕਹਿੰਦੇ ਬੁੱਝ ਗਈ ਹੈ। ਪ੍ਰਭੂ ਦੇ ਸੱਚੇ ਨਾਮ ਦੀ ਸੀਤਲਤਾਈ ਦੇ ਨਾਲ, ਉਹ ਸੱਚੇ ਨਾਮ ਰੂਪੀ ਅੰਮ੍ਰਿਤ ਦੇ ਨਾਲ, ਇਸ ਜਲ ਦੇ ਨਾਲ ਭਗਤ ਜੀ ਕਹਿੰਦੇ ਜਲਤ ਰਾਮ ਜਲ ਪਾਇਆ। ਉਹ ਜਲਣ ਜਿਹੜੀ ਸੀ ਤਿਖਾ, ਉਹ ਨਿਵਰਤ ਹੋ ਗਈ ਆ, ਬੁੱਝ ਗਈ ਆ। ਰਾਮ ਉਦਕ ਤਨ ਜਲਤ ਬੁਝਾਇਆ। ਭਗਤ ਜੀ ਕਹਿੰਦੇ ਰਾਮ ਰਮਿਆ ਹੋਇਆ ਪਰਮੇਸ਼ਰ, ਜਿਹਨੇ ਕਿਰਪਾ ਕਰਕੇ ਮਾਂ ਭਗਤ ਜੀ ਕਹਿੰਦੇ ਤੇ ਤਨ ਦੇ ਵਿੱਚੋਂ ਉਹ ਤ੍ਰਿਖਾ ਨੂੰ ਮਹਾਰਾਜ ਜੀ ਕਹਿੰਦੇ ਬੁਝਾਣਾ ਕੀਤਾ ਹੈ। ਇਹ ਤ੍ਰਿਸ਼ਨਾ ਦੀ ਸੰਤਾਪ ਦੀ ਅਗਨੀ ਸੀ, ਉਹਨੂੰ ਸੀਤਲਤਾਈ ਕਰਤਾ, ਸੀਤਲ ਕਰਤਾ, ਬੁਝਾਤਾ। ਮਹਾਰਾਜ ਜੀ ਕਹਿੰਦੇ RAM ਉਦਕ ਤਨ ਜਲਤ ਬੁਝਾਇਆ, ਝੱਜੇ ਅਕਸ਼ਰ ਨਾਲ ਬੁਝਾਇਆ ਬਣਦਾ। ਆਪਾਂ ਤਕਰੀਬਨ ਬੁਝਾਇਆ ਹੀ ਬੋਲਦੇ ਹਾਂ ਜ਼ਿਆਦਾ, ਪਰ ਲਫ਼ਜ਼ ਬੁਝਾਇਆ ਹੈ, ਝੱਜਾ ਅਕਸ਼ਰ ਹੈ। ਝੱਜੇ ਨੂੰ ਆਪਾਂ ਬਹੁਤ ਘੱਟ ਬੁਲਾਉਂਦੇ ਹਾਂ, ਪਰ ਇੱਥੇ ਝੱਜੇ ਅਕਸ਼ਰ ਦੇ ਨਾਲ ਮਹਾਰਾਜ ਜੀ ਨੇ ਵਰਣਨ ਕੀਤਾ ਲਫ਼ਜ਼ ਨੂੰ। ਆ ਭਗਤ ਜੀ ਕਹਿੰਦੇ ਉਹਨੂੰ ਇਹ ਬੁਝਾਣਾ ਕੀਤੀ, ਇਹ ਅਗਨ ਜਿਹੜੀ ਸੀ ਤਪਸੇ ਜਿਹੜੀ ਅਗਨੀ ਸਾੜ ਰਹੀ ਸੀ ਅੰਦਰੋਂ, ਉਹ ਤਨ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਉਹਨੇ ਖਤਮ ਕਰਤੀ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਦਰਸਾਉਂਦੇ ਹਨ। ਮਨ ਮਾਰਨ ਕਾਰਨ ਬਨ ਜਾਈਐ, ਸੋ ਜਲ ਬਿਨ ਭਗਵੰਤ ਨਾ ਪਾਈਐ। ਇਹ ਭਗਤ ਜੀ ਬਚਨ ਕਰਦੇ ਹਨ ਕੇਂਦਰੀ ਭਾਵ ਦਰਸਾਉਂਦੇ ਰਹਾਉ ਦੀ ਪੰਕਤੀ ਵਿੱਚ। ਕਹਿੰਦੇ ਮਨ ਮਾਰਨ ਵਾਸਤੇ ਅਸੀਂ ਕਈ ਕਈ ਜਗ੍ਹਾ ਤੇ ਤੁਰੇ ਫਿਰਦੇ ਹਾਂ। ਮਨ ਨੂੰ ਮਾਰਨ ਵਾਸਤੇ ਕਈ ਜਗਿਆਸੂ, ਕਈ ਭਗਤ, ਕਈ ਪ੍ਰਾਨੀ ਜੰਗਲਾਂ ਨੂੰ ਵੀ ਗਏ। ਭਗਤ ਜੀ ਕਹਿੰਦੇ ਕਈ ਜੰਗਲਾਂ ਵਿੱਚ ਢੂੰਡਦੇ ਫਿਰਦੇ ਹਨ, ਲੱਭਦੇ ਫਿਰਦੇ ਹਨ, ਕਾਹਦੇ ਵਾਸਤੇ? ਕਿ ਮਨ ਮਰ ਕੇ ਉਹਦੇ ਚਰਨਾਂ ਵਿੱਚ ਆ ਜਾਵੇ, ਮਨ ਜਿਹੜਾ ਉਹ ਭਟਕਣ ਤੋਂ ਹਟ ਜਾਵੇ। ਸੋ ਜਲ ਬਿਨ ਭਗਵੰਤ ਨਾ ਪਾਈਐ। ਮਹਾਰਾਜ ਜੀ ਕਹਿੰਦੇ ਉਹ ਜਲ ਨੂੰ ਬੁਝਾਉਣ ਵਾਸਤੇ ਭਗਤ ਜੀ ਕਹਿੰਦੇ ਸੋ ਜਲ ਬਿਨ ਭਗਵੰਤ, ਹਰੀ ਤੋਂ ਬਿਨਾ, ਭਗਵਾਨ ਤੋਂ ਬਿਨਾ, ਪ੍ਰਭੂ ਤੋਂ ਬਿਨਾ ਮਹਾਰਾਜ ਜੀ ਕਹਿੰਦੇ ਇਹਦੀ ਪ੍ਰਾਪਤੀ ਨਹੀਂ ਸੱਚੇ ਨਾਮ ਦੀ। ਮਨ ਦੀ ਸ਼ਾਂਤੀ ਵਾਸਤੇ ਕਹਿੰਦੇ ਉਹਦਾ ਭਜਨ ਚਾਹੀਦਾ, ਉਹਦੀ ਬੰਦਗੀ ਚਾਹੀਦੀ ਹੈ। ਕਿੱਥੇ ਮਰਜ਼ੀ ਭੱਜਦਾ ਫਿਰ, ਢੂੰਡਦਾ ਫਿਰ, ਬਣਾਂ ਦੇ ਵਿੱਚ, ਬਣ ਦੇ ਵਿੱਚ ਲੱਭ ਲੈ, ਜੰਗਲਾਂ ਦੇ ਵਿੱਚ ਲੱਭਦਾ ਫਿਰ, ਪ੍ਰਿਥਵੀ ਤੇ ਤੁਰਿਆ ਫਿਰ, ਤੱਟ ਤੀਰਥਾਂ ਤੇ ਤੁਰਿਆ ਫਿਰ। ਭਗਤ ਜੀ ਕਹਿੰਦੇ ਪਰ ਉਹ ਭਗਵਾਨ ਦੀ ਮਿਹਰ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਜਲਨ ਨੂੰ, ਤਪਸ ਨੂੰ, ਅਗਨ ਨੂੰ ਕੋਈ ਨਹੀਂ ਸ਼ੀਤਲ ਕਰ ਸਕਦਾ। ਜੇ ਪਾਵਕ ਸੁਰ ਨਰ ਹੈ ਜਾਰੇ। ਮਾ ਭਗਤ ਜੀ ਬਚਨ ਕਰਦੇ ਨੇ, ਕਹਿੰਦੇ ਜਿਹਨੂੰ ਪਾਣ ਵਾਸਤੇ ਕਹਿੰਦੇ ਸੁਰ ਅਤੇ ਨਾਰ ਮਨੁੱਖ, ਭਗਤ ਜੀ ਕਹਿੰਦੇ ਤਪੱਸਿਆ ਕਰਦੇ ਰਹੇ, ਲੱਭਦੇ ਰਹੇ। ਉਹਨਾਂ ਵਿੱਚ ਵੀ ਸੁਰ ਜਿਹੜੇ ਸਨ, ਦੇਵਤਿਆਂ ਵਿੱਚ ਵੀ ਹਉਮੈ ਦਾ ਹੰਕਾਰ ਆ ਗਿਆ। ਆ ਭਗਤ ਜੀ ਕਹਿੰਦੇ ਦੇਵਤਿਆਂ ਵਰਗੇ ਵੀ ਦੇਖੋ ਜਿਨ੍ਹਾਂ ਦੇ ਵਿੱਚ ਹੰਕਾਰ ਪੈਦਾ ਹੋ ਗਿਆ। ਇਹ ਪਾਵਕ ਸੁਰ ਨਰ ਹੈ ਜਾਰੇ, ਆਂਦੇ ਉਹ ਵੀ ਲੱਭਦੇ ਰਹੇ, ਨਰ ਵੀ ਲੱਭਦੇ ਰਹੇ, ਮਨੁੱਖ ਵੀ ਲੱਭਦੇ ਰਹੇ। ਰਾਮ ਉਦਕ ਜਨ ਜਲਤ ਉਬਾਰੇ।
ਪਰ ਜਨਾਂ ਨੇ, ਉਹਦੇ ਸੇਵਕਾਂ ਨੇ, ਜਗਿਆਸੂਆਂ ਨੇ ਮਹਾਰਾਜ ਜੀ ਕਹਿੰਦੇ ਨੂੰ ਢੂੰਡ ਲਿਆ। ਰਾਮ ਉਦਕ ਜਨ ਜਲ ਤੋਂ ਉਬਾਰੇ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਸੱਚੇ ਰਾਮ ਨੂੰ, ਰਮੇ ਹੋਏ ਪਰਮਾਤਮਾ ਨੂੰ, ਪ੍ਰਭੂ ਨੂੰ ਮਹਾਰਾਜ ਜੀ ਕਹਿੰਦੇ ਲੱਭ ਲਿਆ। ਭਵ ਸਾਗਰ ਸੁਖ ਸਾਗਰ ਮਾਹੀ, ਈਵ ਰਹੇ ਜਾਲਨ ਖੁੱਟਤ ਨਾਹੀ। ਭਗਤ ਜੀ ਕਹਿੰਦੇ ਫਿਰ ਜਿਹੜਾ ਭਵ ਸਾਗਰ ਹੈ, ਦੁੱਖਾਂ ਦਾ ਸਾਗਰ ਹੈ, ਸ੍ਰਿਸ਼ਟੀ ਸੰਸਾਰ ਹੈ ਜਿਹੜਾ, ਜਗਤ ਹੈ ਜਿਹੜਾ, ਇਹ ਭਗਤ ਜੀ ਕਹਿੰਦੇ ਭਵ ਸਾਗਰ ਜਿਹੜਾ ਸੁੱਖਾਂ ਦਾ ਨਹੀਂ, ਦੁੱਖਾਂ ਦਾ ਸਾਗਰ ਹੈ। ਹਰ ਜਦੋਂ ਉਹਨੂੰ ਢੂੰਡ ਲਿਆ, ਲੱਭ ਲਿਆ ਰਾਮ ਨੂੰ, ਸਤਿਗੁਰੂ ਜੀ ਭਗਤ ਜੀ ਕਹਿੰਦੇ ਸੁੱਖਾਂ ਦਾ ਸਾਗਰ ਬਣ ਗਿਆ। ਫਿਰ ਦੁੱਖ ਨੱਠ ਗਏ, ਸੁੱਖ ਸਹਿਜ ਸਮਾਏ। ਸੁੱਖ ਹਿਰਦੇ ਵਿੱਚ ਸਮਾ ਗਏ, ਦੁੱਖਾਂ ਦੀ ਨਿਵਰਤੀ ਹੋ ਗਈ, ਦੁੱਖ ਦੌੜ ਗਏ। ਕਹਿੰਦੇ ਜਿਹੜਾ ਭਵ ਸਾਗਰ ਦੁੱਖ ਜਾਪਦੇ ਸੀ ਸ੍ਰਿਸ਼ਟੀ ਵਿੱਚ, ਹੁਣ ਸੁੱਖਾਂ ਦਾ ਸਾਗਰ ਬਣ ਗਿਆ। ਕਿਉਂ ਦੀ ਪ੍ਰਾਪਤੀ ਹੋ ਗਈ? ਹਰੀ ਲੱਭ ਗਿਆ, ਹਰੀ ਮਿਲ ਪਿਆ, ਤਾਂ ਫਿਰ ਦੁੱਖਾਂ ਦੀ ਜਗ੍ਹਾ ਤੇ ਸੁੱਖ ਸਾਗਰ ਬਣ ਗਿਆ। ਪੀਵ ਰਹੇ ਜਾਲਨ ਖੁੱਟਤ ਨਾਹੀ। ਇਹ ਕਹਿੰਦੇ ਭਗਤ ਜਨ, ਭਗਤ ਭਗਤ ਕਬੀਰ ਜੀ ਕਹਿੰਦੇ ਉਹਦੇ ਭਗਤ ਜਨ ਕਹਿੰਦੇ ਉਹਦੇ ਨਾਮ ਰੂਪੀ ਜਲ ਨੂੰ ਪੀਵੀ ਜਾ ਰਹੇ ਹਨ, ਛਕ ਰਹੇ ਹਨ, ਪੀ ਰਹੇ ਹਨ, ਪਰ ਉਹਨਾਂ ਦੇ ਅੰਦਰ ਦੀ ਜਿਹੜੀ ਭੁੱਖ ਹੈ ਨਾ, ਤ੍ਰੇਹ ਮਿਟਦੀ ਨਹੀਂ ਪੀ ਪੀ ਕੇ, ਉਹ ਹੋਰ ਤਾਂਘ ਵੱਧਦੀ ਹੈ ਹਿਰਦੇ ਦੇ ਵਿੱਚ। ਕਹੇ ਕਬੀਰ ਭਜ ਸਾਰੰਗ ਪਾਣੀ, ਰਾਮ ਉਦਕ ਮੇਰੀ ਤਿਖਾ ਬੁਝਾਣੀ। ਅਖੀਰਲੀ ਤੁਕ ਵਿੱਚ ਭਗਤ ਕਬੀਰ ਸਾਹਿਬ ਜੀ ਬੇਨਤੀ ਕਰਦੇ ਹਨ, ਕਹਿੰਦੇ ਕਹੇ ਕਬੀਰ, ਮੈਂ ਕਬੀਰ ਜੀ ਕਹਿੰਦੇ ਹਨ, ਕਹਿੰਦੇ ਉਹਦਾ ਭਜਨ ਕਰਕੇ ਆ ਇਹ ਮਹਾਰਾਜ ਜੀ ਕਹਿੰਦੇ ਸਾਗਰ ਤੋਂ ਸਾਰੰਗ ਪਾਣੀ, ਕਹਿੰਦੇ ਉਹਨੂੰ ਪ੍ਰਾਪਤੀ ਕਰ ਲਈਦੀ ਹੈ, ਉਹਦੇ ਨਾਮ ਰਸ ਨੂੰ ਪਾ ਲਈਦਾ ਹੈ। ਇਸ ਠੰਡੇ ਸੀਤਲ ਜਲ ਦੀ ਪ੍ਰਾਪਤੀ ਹੋ ਜਾਂਦੀ ਹੈ, ਅੰਮ੍ਰਿਤ ਰਸ ਦੀ। ਰਾਮ ਉਦਕ ਮੇਰੀ ਤਿਖਾ ਬੁਝਾਣੀ, ਕਹਿੰਦੇ ਰਾਮ ਨੂੰ ਜਪ ਕੇ ਮੇਰੀ ਇਹ ਤਿਖਾ ਸੀ ਜਿਹੜੀ ਤ੍ਰੇਹ ਸੀ ਬੁੱਝ ਗਈ। ਇਹ ਰਮੇ ਹੋਏ ਮਾਲਕ ਦੇ ਨਾਮ ਨੂੰ ਜਪਣ ਨਾਲ ਕਬੀਰ ਸਾਹਿਬ ਜੀ ਕਹਿੰਦੇ ਇਹ ਤ੍ਰੇਹ ਬੁੱਝੀ ਨਹੀਂ ਸਾਰੀ ਜ਼ਿੰਦਗੀ, ਪਰ ਹੁਣ ਉਹਦੇ ਨਾਮ ਦੇ ਨਾਲ ਇਹ ਤ੍ਰੇਹ ਜਿਹੜੀ ਆ ਮਨ ਦੀ ਭੜਕਣਾ, ਮਨ ਦੀ ਪਿਆਸ ਹੈ ਜਿਹੜੀ ਉਹ ਬੁੱਝ ਗਈ ਹੈ। ਇੱਥੇ ਸ਼ਬਦ ਸਮਾਪਤ ਹੁੰਦਾ, ਚਾਰ ਬੰਦ। ਅਗਲਾ ਸ਼ਬਦ ਕਬੀਰ ਸਾਹਿਬ ਜੀ ਉਚਾਰਨ ਕਰਦੇ ਹਨ। ਗਉੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨ ਜਾਏ, ਜਲ ਮੈਂ ਅਗਨ ਉਠੀ ਅਧਕਾਏ।
ਭਗਤ ਜੀ ਬਚਨ ਕਰਦੇ ਨੇ, ਹੇ ਮਾਧੋ ਜੀਓ, ਠਾਕਰ ਜੀਓ, ਪਰਮੇਸ਼ਰ ਜੀਓ, ਮਾਧੋ ਜੀਓ, ਜਲ ਦੀ ਪਿਆਸ ਨਹੀਂ ਉਤਰਦੀ ਮੇਰੀ। ਤੁਹਾਡੇ ਨਾਮ ਰੂਪੀ ਜਲ ਨੂੰ ਮੈਂ ਵਾਰ-ਵਾਰ ਛਕਦਾ ਵਾਂ, ਫਿਰ ਪਿਆਸ ਹੋਰ ਲੱਗ ਜਾਂਦੀ ਹੈ, ਤਾਂ ਹਿਰਦੇ ਵਿੱਚ ਛੱਲ ਵੱਧਦੀ ਜਾਂਦੀ ਹੈ। ਜਲ ਮੈਂ ਅਗਨ ਉੱਠੀ ਅਧਿਕਾਏ, ਜਲ ਵਿੱਚ ਹੀ ਭਗਤ ਜੀ ਕਹਿੰਦੇ ਹੋਰ ਅੱਗੇ ਦੀ ਅੱਗੇ ਤਾਂਘ ਵੱਧਦੀ ਜਾਂਦੀ ਹੈ, ਉੱਠਦੀ ਜਾਂਦੀ ਹੈ। ਆਂਦੇ ਕੀ ਭਗਤ ਜੀ ਕਹਿੰਦੇ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਤੈਨੂੰ ਜਪਣ ਦਾ, ਇਹ ਤ੍ਰੇਹ ਮਿਟਦੀ ਨਹੀਂ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅਗਲੀ ਪੰਕਤੀ ਵੀ ਕੇਂਦਰੀ ਭਾਵ ਦਰਸਾਉਂਦੇ ਹਨ। ਰਹਾਉ ਦੀ ਪੰਕਤੀ ਕੇਂਦਰੀ ਭਾਗ ਦੀ ਪੰਕਤੀ ਹੁੰਦੀ ਹੈ। ਤੂੰ ਜਲ ਨਿਧ ਹੋ ਜਲ ਕਾ ਮੀਨ। ਅੱਗੇ ਫਿਰ ਭਗਤ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਤੁਸੀਂ ਜਲ ਦੇ ਸਾਗਰ ਹੋ, ਹੇ ਪ੍ਰਭੂ ਜੀਓ ਤੁਸੀਂ ਸਮੁੰਦਰ ਹੋ, ਸਾਗਰ ਹੋ, ਜਲ ਦੇ ਨਾਲ ਗੁਣਾਂ ਨਾਲ ਭਰੇ ਹੋਏ ਹੋ, ਮੈਂ ਤੁਹਾਡੀ ਮੀਨ ਹਾਂ, ਮਛਲੀ ਹਾਂ। ਕਬੀਰ ਸਾਹਿਬ ਜੀ ਕਹਿੰਦੇ ਮੈਂ ਸਾਗਰ ਦੀ ਮਛਲੀ ਹਾਂ, ਹੇ ਪ੍ਰਭੂ ਜੀਓ ਤੁਸੀਂ ਜਲ ਨਿਧ ਹੋ, ਤੁਸੀਂ ਜਲ ਦੇ ਸਾਗਰ ਹੋ। ਤੇ ਮੀਨ ਨੂੰ ਜੇ ਬਾਹਰ ਕੱਢ ਦਈਏ ਜਲ ਤੋਂ ਤੇ ਫਿਰ ਕੀ ਬਣਦਾ? ਭਗਤ ਜੀ ਬਚਨ ਕਰਦੇ, ਜਲ ਮੈਂ ਰਹੋ ਜਲੇ ਬਿਨ ਖੀਨ। ਭਗਤ ਜੀ ਕਹਿੰਦੇ ਜਲ ਵਿੱਚ ਹੀ ਰਹਿਣਾ ਹੁੰਦਾ ਨਾ ਮਛਲੀ ਦਾ, ਮੀਨ ਦਾ, ਪਰ ਜਲ ਤੋਂ ਬਿਨਾਂ ਨਹੀਂ ਉਹ ਰਹਿ ਸਕਦੀ। ਜੇ ਜਲ ਤੋਂ ਬਾਹਰ ਕੱਢ ਦਈਏ ਉਹ ਤੜਫਦੀ ਹੈ, ਕਰਲਾਂਦੀ ਹੈ, ਮਰ ਜਾਂਦੀ ਹੈ। ਭਗਤ ਜੀ ਕਹਿੰਦੇ ਵੇ ਗੁਰਮੁਖ ਭਗਤਾਂ ਦਾ ਵੀ ਇਸੇ ਤਰ੍ਹਾਂ ਹੀ ਹਾਲ ਹੈ। ਇਹ ਸਾਗਰ ਜੀਓ, ਭਵ ਸਾਗਰ ਪਰਮੇਸ਼ਰ ਜੀਓ, ਤੁਸੀਂ ਇਸ ਜਲ ਦੇ ਸਾਗਰ ਹੋ, ਅਸੀਂ ਤੁਹਾਡੇ ਮਛਲੀ ਹਾਂ, ਮੀਨ ਹਾਂ। ਤੁਹਾਡੇ ਜਲ ਰੂਪੀ ਗਿਆਨ ਰੂਪੀ ਜਲ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਜੇ ਤੁਸੀਂ ਜਲ ਤੋਂ ਬਾਹਰ ਕੱਢ ਦਿੰਦੇ ਹੋ ਗਿਆਨ ਤੋਂ, ਸਾਡਾ ਮਨ ਵੀ ਤੜਫਦਾ ਹੈ, ਸਾਡੇ ਮਨ ਦੀ ਮੌਤ ਹੋ ਜਾਂਦੀ ਹੈ, ਮਨ ਤੜਫ ਤੜਫ ਕੇ ਮਰਦਾ ਹੈ। ਇਸ ਕਰਕੇ ਤੁਸੀਂ ਸਾਨੂੰ ਇਸ ਜਲ ਦੇ ਵਿੱਚ ਹੀ ਰੱਖੋ, ਗੁਣਾਂ ਰੂਪੀ ਜਲ ਦੇ ਵਿੱਚ ਹੀ ਡੁੱਬੀ ਲਵਾਉਂਦੇ ਰਹੋ। ਕਹਿੰਦੇ ਇਸ ਕਰਕੇ ਮੀਨ ਦੀ ਤਰ੍ਹਾਂ ਅਸੀਂ ਵੀ ਤੁਹਾਡੇ ਤੋਂ ਬਿਨਾਂ, ਜਿਵੇਂ ਮੀਨ ਤੜਫਦੀ ਹੈ ਜਲ ਤੋਂ ਬਿਨਾਂ ਰਹਿਣ ਨਹੀਂ ਹੁੰਦਾ, ਉਹ ਰਹਿ ਨਹੀਂ ਸਕਦੀ, ਅਸੀਂ ਪਰਮੇਸ਼ਰ ਜੀਓ, ਪ੍ਰਭੂ ਜੀਓ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੇ। ਤੂੰ ਪਿੰਜਰ ਹਉ ਸਵਾਟਾ ਤੋਰ। ਫਿਰ ਉਦਾਹਰਣ ਦੇ ਰਹੇ ਨੇ ਭਗਤ ਜੀ ਕਹਿੰਦੇ ਤੁਸੀਂ ਪਿੰਜਰੇ ਹੋ, ਤੁਸੀਂ ਪਿੰਜਰੇ ਹੋ, ਅਸੀਂ ਤੁਹਾਡੇ ਪਿੰਜਰੇ ਦੇ ਤੋਤੇ ਹਾਂ। ਤੂੰ ਪਿੰਜਰ ਹੋ ਸਵਾਟਾ ਤੋਰ, ਅਸੀਂ ਪਿੰਜਰੇ ਦੇ ਤੋਤੇ ਹਾਂ, ਤੁਸੀਂ ਸਾਡਾ ਸਾਡੇ ਪਿੰਜਰੇ ਹੋ, ਸਾਡੀ ਰਕਸ਼ਾ ਕਰਦੇ ਹੋ। ਜਿਵੇਂ ਇੱਕ ਪਿੰਜਰਾ ਇੱਕ ਤੋਤੇ ਦੀ ਰਕਸ਼ਾ ਕਰਦਾ। ਜਮ ਮੰਝਾਰ ਕਾਂ ਕਰੇ ਮੋਰ। ਕਹਿੰਦੇ ਜਦੋਂ ਪਿੰਜਰੇ ਵਿੱਚ ਤੋਤਾ ਹੁੰਦਾ ਏ, ਉਹਨੂੰ ਜਮ ਰੂਪੀ ਬਿੱਲਾ ਖਾ ਨਹੀਂ ਸਕਦਾ।
ਪਿੰਜਰੇ 'ਚ ਤੋਤਾ ਹੁੰਦਾ ਨਾ, ਜਿਹੜਾ ਪਿੰਜਰੇ 'ਚ ਪੰਛੀ ਹੁੰਦਾ ਹੈ, ਉਹਨੂੰ ਕੋਈ ਬਾਹਰੋਂ ਬਿੱਲਾ ਨਹੀਂ ਪੈਂਦਾ। ਜੇ ਆਮ ਦੇਖੀਏ, ਸੰਸਾਰੀ ਉਦਾਹਰਣ ਲਈਏ, ਜਿਵੇਂ ਪਿੰਜਰੇ ਦੇ ਵਿੱਚ ਪਏ ਤੋਤੇ ਨੂੰ ਕੋਈ ਬਿੱਲਾ ਨਹੀਂ ਖਾ ਸਕਦਾ। ਇੱਥੇ ਪੰਜ ਵਿਕਾਰ ਰੂਪੀ ਬਿੱਲੇ ਜਿਹੜੇ ਹਨ, ਜਦੋਂ ਤੁਸੀਂ ਆਪਣਾ ਪਿੰਜਰਾ ਬਖਸ਼ਿਆ ਤਾਂ ਉਹ ਬਿੱਲੇ, ਜਮਾ ਰੂਪੀ ਬਿੱਲੇ ਸਾਨੂੰ ਖਾ ਨਹੀਂ ਸਕਦੇ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਤੁਸੀਂ ਆਪ ਰਕਸ਼ਾ ਬੰਧਨ ਸਾਡੇ ਤੇ ਫੈਂਕਿਆ ਹੋਇਆ ਹੈ, ਉਹ ਪਿੰਜਰਾ ਜਿਹੜਾ ਰਕਸ਼ਾ ਦਾ ਉਹ ਸਦਾ ਹੀ ਸਾਡੇ ਨਾਲ ਰਹਿੰਦਾ ਹੈ। ਜਿਵੇਂ ਇੱਕ ਤੋਤਾ ਪਿੰਜਰੇ 'ਚ ਸੁਰੱਖਿਅਤ ਰਹਿੰਦਾ ਹੈ, ਇਸੇ ਤਰ੍ਹਾਂ ਤੁਹਾਡੇ ਪਹਿਰੇ ਦੇ ਨਾਲ, ਤੁਹਾਡੇ ਪਿੰਜਰੇ ਦੇ ਨਾਲ ਅਸੀਂ ਵੀ ਜਮਾ ਰੂਪੀ ਬਿੱਲੇ ਤੋਂ ਬਚ ਜਾਂਦੇ ਹਾਂ। ਕਾਮ, ਕ੍ਰੋਧ, ਲੋਭ, ਮੋਹ ਪੰਜ ਬਿੱਲੇ ਹਨ ਜਿਹੜੇ ਮਨੁੱਖ ਨੂੰ ਜਿੰਦੇ ਜੀ ਜਮਾਂ ਦੀ ਤਰ੍ਹਾਂ ਖਾਂਦੇ ਹਨ। ਇੱਕ ਮਰਨ ਤੋਂ ਬਾਅਦ ਜਮ ਹੁੰਦੇ ਹਨ ਨਾ, ਪੰਜ ਜਮ ਆਮ ਕਹਿੰਦੇ ਆ ਕਿ ਲੈਣ ਆਉਂਦੇ ਹਨ, ਉਹ ਤਾਂ ਸਰੀਰਕ ਮੌਤ ਤੇ ਲੈਣ ਆਉਂਦੇ ਹਨ, ਪਰ ਜਿਹੜੇ ਜਮ ਨਾਲ ਹੀ ਤੁਰੇ ਫਿਰਦੇ ਹਨ, ਪੰਜ ਵਿਕਾਰ, ਪੰਜ ਕਰਸਾਨ, ਪੰਜ ਚੋਰ, ਉਹਨਾਂ ਤੋਂ ਕੋਈ ਦੁਨਿਆਵੀ ਲੋਕ ਥੋੜਾ ਛੁਡਾ ਸਕਦੇ ਹਨ। ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ, ਉੱਥੇ ਤਾਂ ਤੁਹਾਡੀ ਰਕਸ਼ਾ ਦੀ ਲੋੜ ਹੈ। ਤੁਸੀਂ ਜਿਹੜੇ ਪਿੰਜਰਾ ਸਾਨੂੰ ਦਿੱਤਾ ਹੋਇਆ ਹੈ, ਮਹਾਰਾਜ ਜੀ ਕਹਿੰਦੇ ਉਹ ਸਾਡੀ ਰਕਸ਼ਾ ਕਰਦਾ ਹੈ, ਜਮਾਂ ਤੋਂ ਸਾਨੂੰ, ਬਿੱਲੇ ਰੂਪੀ ਜਮਾਂ ਤੋਂ ਬਚਾਉਣਾ ਕਰਦਾ ਹੈ। ਤੂੰ ਸਰਵਰ ਹੋ ਪੰਖੀ ਆਹੇ। ਫਿਰ ਉਦਾਹਰਨ ਲੈਂਦੇ ਨੇ ਇੱਕ ਪੰਛੀ ਦੀ। ਕਬੀਰ ਸਾਹਿਬ ਜੀ ਕਹਿੰਦੇ, ਜਿਵੇਂ ਇੱਕ ਪੰਛੀ ਨੂੰ ਸਹਾਰਾ ਦਿੱਤਾ ਨਾ ਇੱਕ ਰੁੱਖ ਦਾ, ਇੱਕ ਬਿਰਛ ਦੇ ਉੱਤੇ ਪੰਛੀ ਸਹਾਰਾ ਲੈਂਦਾ ਹੈ। ਕੋਈ ਬਿਰਛ ਹੁੰਦਾ ਨਾ, ਉਹਦੇ ਵਿੱਚ ਵੇਖੋ ਪੰਛੀ ਨੂੰ ਕਿੰਨਾ ਕੁਝ ਪ੍ਰਾਪਤ ਹੁੰਦਾ ਹੈ। ਉੱਥੇ ਹੀ ਉਹਦਾ ਘਰ ਹੁੰਦਾ ਪੰਛੀ ਦਾ ਬਿਰਛ ਤੇ, ਉਹ ਆਲਣਾ ਪਾਉਂਦਾ, ਰਹਿਣਾ ਕਰਦਾ, ਬਸ਼ੇਰਾ ਕਰਦਾ, ਉਸੇ ਉਸੇ ਦਰਖਤ ਤੋਂ ਫਲ ਵੀ ਖਾਂਦਾ, ਆਪਣੀ ਭੁੱਖ ਵੀ ਤਾਰਦਾ, ਆਪਣਾ ਭੋਜਨ ਵੀ ਉਸੇ ਬਿਰਛ ਤੋਂ ਖਾਂਦਾ। ਉੱਥੇ ਹੀ ਉਹਨੇ ਆਲਣਾ ਪਾਇਆ ਹੁੰਦਾ, ਰਹਿਣਾ ਵੀ ਉਹਦਾ ਤਰਵਰ ਦਾ, ਪੰਛੀ ਦਾ ਵਾ ਉਸ ਬਿਰਛ ਤੇ ਹੀ ਹੁੰਦਾ ਹੈ। ਉਹ ਸਹਾਰਾ ਹੁੰਦਾ ਇੱਕ ਪੰਛੀ ਦਾ। ਇਸੇ ਤਰ੍ਹਾਂ ਤੁਸੀਂ ਬਿਰਛ ਰੂਪ ਹੋ, ਅਸੀਂ ਤੁਹਾਡਾ ਤੁਹਾਡਾ ਸਹਾਰਾ ਲੈ ਕੇ ਤੁਹਾਡੇ ਉੱਤੇ ਪੰਛੀ ਰਹਿੰਦੇ ਹਾਂ। ਤੁਸੀਂ ਬਿਰਛ ਰੂਪ, ਅਸੀਂ ਪੰਛੀ ਰੂਪ ਹਾਂ। ਤੂੰ ਤਰਵਰ ਹੋ ਪੰਖੀ ਆਹੇ ਮੰਦ ਭਾਗੀ, ਤੇਰੋ ਦਰਸ਼ਨ ਨਾਹੇ। ਅਸੀਂ ਮਾੜੇ ਭਾਗਾਂ ਵਾਲੇ ਹਾਂ, ਮਾੜੇ ਭਾਗਾਂ ਨੂੰ ਭਗਤ ਜੀ ਕਹਿੰਦੇ ਸਾਡੇ, ਅਸੀਂ ਮਨੁੱਖਾ ਦੇਹ ਪਾ ਕੇ ਵੀ ਤੁਹਾਡੇ ਦਰਸ਼ਨ ਨਹੀਂ ਕਰ ਸਕੇ। ਪਾਤਸ਼ਾਹ ਭਗਤ ਜੀ ਕਹਿ ਰਹੇ ਨੇ, ਕਬੀਰ ਸਾਹਿਬ ਜੀ ਕਹਿੰਦੇ, ਠਾਕਰ ਜੀਓ, ਪ੍ਰਭੂ ਜੀਓ, ਤੁਸੀਂ ਇੰਨਾ ਸਹਾਰਾ ਬਣਦੇ ਹੋ, ਸਾਡੀ ਓਟ ਬਣਦੇ ਹੋ, ਪਰ ਅਸੀਂ ਮੰਦੇ ਭਾਗਾਂ ਵਾਲੇ ਤੁਹਾਡੇ ਦਰਸ਼ਨਾਂ ਤੋਂ ਫਿਰ ਵੀ ਰਹਿ ਗਏ, ਵਾਂਝੇ ਹਾਂ, ਤੁਸੀਂ ਕਿਰਪਾ ਕਰੋ। ਤੂੰ ਸਤਿਗੁਰ ਹਉ ਨਉ ਤਨ ਚੇਲਾ। ਭਗਤ ਜੀ ਫਿਰ ਬੇਨਤੀ ਤਰਲੇ ਦੀ ਤੁਕ ਉਚਾਰਨ ਕਰਦੇ ਹਨ, ਅਖੀਰਲੀ ਤੁਕ। ਕਹਿੰਦੇ ਤੁਸੀਂ ਸਾਡੇ ਸਤਿਗੁਰੂ ਹੋ, ਅਸੀਂ ਨਵੇਂ ਨਵੇਂ ਤੁਹਾਡੇ ਚੇਲੇ ਹਾਂ, ਨਵੇਂ ਗੁਰਸਿੱਖ ਹਾਂ, ਸਾਡੇ ਤੋਂ ਵੱਡੇ ਬੇਅੰਤ ਤੁਹਾਡੇ ਪੱਕੇ ਚੇਲੇ ਗੁਰਸਿੱਖ ਹਨ, ਬੇਅੰਤ ਸਿੱਖ ਹਨ, ਬੇਅੰਤ ਭਗਤ ਹਨ। ਅਸੀਂ ਤਾਂ ਨੇ ਛੋਟੇ ਜਿਹੇ ਤੁਹਾਡੇ ਚੇਰੀ, ਭਾਵ ਛੋਟੇ ਜਿਹੇ ਚੇਲੇ ਹਾਂ, ਜਿਨ੍ਹਾਂ ਨੂੰ ਅਕਲ ਬੁੱਧੀ ਨਹੀਂ ਹੈ, ਛੋਟੇ ਹਾਂ, ਨਵੇਂ ਹਾਂ। ਤੁਸੀਂ ਮੱਤ ਦੇ ਕੇ ਸਤਿਗੁਰੂ ਜੀਓ ਸਾਨੂੰ ਗਲ ਨਾਲ ਲਾ ਲਵੋ। ਤੂੰ ਸਤਿਗੁਰ ਹਉ ਨਉ ਤਨ ਚੇਲਾ, ਨਵੇਂ ਤੁਹਾਡੇ ਬਣੇ ਹੋਏ ਚੇਲੇ ਹਾਂ, ਸਾਡੇ ਵਿੱਚ ਬਹੁਤੇ ਗੁਣ ਨਹੀਂ, ਔਗਣਾਂ ਨਾਲ ਭਰੇ ਹਾਂ, ਛੋਟੀ ਬੁੱਧੀ ਹੈ, ਇਸ ਕਰਕੇ ਤੁਸੀਂ ਨਵਿਆਂ ਨੂੰ ਸੁਮੱਤ ਬਖਸ਼ ਕੇ ਗਲ ਨਾਲ ਲਾ ਲਵੋ। ਕਹੇ ਕਬੀਰ ਮਿਲ ਅੰਤ ਕੀ ਵੇਲਾ। ਕਬੀਰ ਸਾਹਿਬ ਜੀ ਅਖੀਰ ਤੁਕ ਵਿੱਚ ਬਚਨ ਕਰਦੇ ਹਨ, ਕਹਿੰਦੇ ਅੰਤ ਦਾ ਸਮਾਂ ਆ ਗਿਆ ਹੈ। ਇਹ ਮਨੁੱਖਾ ਮਨੁੱਖਾ ਦੇਹ ਮਿਲੀ ਮਾਨਸ ਦੇਹ, ਮਨੁੱਖਾ ਜਨਮ ਮਿਲਿਆ ਮਾਨਸ ਦੇਹ ਮਿਲੀ। ਭਗਤ ਜੀ ਕਹਿੰਦੇ ਸਮਝ ਲਓ ਕਿ ਅੰਤ ਦਾ ਸਮਾਂ ਮਿਲਿਆ ਸਾਨੂੰ, ਇਸ ਤੋਂ ਬਾਅਦ ਕੋਈ ਸਮਾਂ ਨਹੀਂ ਹੈ। ਜੇ ਇਹ ਵੀ ਸਮਾਂ ਨਾ ਸੰਭਾਲਿਆ, ਇਹ ਮਨੁੱਖਾ ਦੇਹ ਪਾ ਕੇ ਵੀ ਭਗਤ ਜੀ ਕਹਿੰਦੇ ਸਵਾਸਾਂ ਨੂੰ ਸਫਲ ਨਾ ਬਣਾਇਆ, ਇਹ ਮਨੁੱਖਾ ਦੇਹ ਦੇ ਵਿੱਚ ਵੀ ਤੈਨੂੰ ਜਪਿਆ ਨਹੀਂ, ਤੈਨੂੰ ਧਿਆਇਆ ਨਹੀਂ, ਤੇਰੇ ਦਰਸ਼ਨ ਨਾ ਪਾ ਸਕੇ, ਤੇ ਕਬੀਰ ਸਾਹਿਬ ਜੀ ਕਹਿੰਦੇ ਫਿਰ ਤਾਂ ਅੰਤ ਦਾ ਟਾਈਮ ਹੈ, ਇਹ ਅੰਤ ਦਾ ਸਮਾਂ ਹੈ, ਉਸ ਤੋਂ ਬਾਅਦ ਤੇਰਾ ਕੋਈ ਮੇਲ ਨਹੀਂ ਹੋਣਾ, ਫਿਰ ਜਨਮਾਂ ਦੇ ਵਿਛੋੜੇ ਪੈ ਜਾਣੇ ਹਨ। ਇਸ ਕਰਕੇ ਅੰਤ ਦੀ ਵੇਰ ਸਾਨੂੰ ਦਰਸ਼ਨ ਦੇ ਦਿਓ, ਤੁਹਾਡੇ ਦਰਸ਼ਨ ਪਾ ਲਈਏ, ਇਹ ਅੰਤ ਦਾ ਸਮਾਂ ਵਿਅਰਥ ਨਾ ਜਾਵੇ, ਤੁਹਾਡੇ ਦਰਸ਼ਨ ਕਰਕੇ ਤੁਹਾਨੂੰ ਮਿਲ ਕੇ ਸਾਡਾ ਜੀਵਨ ਸਫਲ ਹੋ ਜਾਵੇ। ਇਹ ਭਗਤ ਜੀ ਅੱਜ ਦੇ ਸ਼ਬਦਾਂ ਵਿੱਚ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਸ਼ਬਦਾਂ ਵਿੱਚ ਉਹ ਤਾਂਘ ਵਰਣਨ ਕਰਦੇ ਹਨ, ਉਹ ਛਲ ਪ੍ਰੇਮ ਪਰਮੇਸ਼ਰ ਦੇ ਨਾਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਇਹ ਭਗਤ ਜੀ ਅੱਜ ਦੇ ਸ਼ਬਦਾਂ ਦੀ ਵਿਚਾਰ ਵਿੱਚ ਉਪਦੇਸ਼ ਬਖਸ਼ਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।